ਜਦੋਂ ਸੰਸਾਰ ਦੇ ਵਿੱਚ ਘੁੰਮ ਕੇ ਇੱਕ ਚੀਜ਼ ਵੇਖੀ ਜਾਂਦੀ ਹੈ, ਦੋ ਵਿਅਕਤੀ ਸਾਡੇ ਵਿੱਚ ਮਸ਼ਹੂਰ ਨੇ। ਇੱਕ ਗੁਰਦਾਸ ਮਾਨ। ਗੁਰਦਾਸ ਮਾਨ ਦਾ ਨਾਂ ਤੇ ਮੇਰੇ ਖਿਆਲ 'ਚ 5 ਸਾਲ ਦੇ ਬੱਚੇ ਨੂੰ ਯਾਦ ਹੋਏਗਾ, ਉਹਦੇ ਰਿਸ਼ਤੇਦਾਰਾਂ ਬਾਰੇ ਪਤਾ ਹੋਏਗਾ। ਇੱਕ ਭਾਈ ਗੁਰਦਾਸ ਹੈ। ਜਿਸ ਗੁਰਦਾਸ ਮਾਨ ਨੇ ਹੀਰ, ਰਾਂਝੇ, ਸੱਸੀ, ਪੁੰਨੂ, ਪਤਾ ਨਹੀਂ ਕੀ ਕੀ ਕੁਝ ਸਮਾਜ ਦੇ ਮੱਥੇ ਮੜ੍ਹਿਆ ਹੈ, ਉਹ 5 ਸਾਲ ਦੇ ਬੱਚੇ ਨੂੰ ਯਾਦ ਹੈ। ਪਰ ਭਾਈ ਗੁਰਦਾਸ, ਤੇਰਾ ਨਾਂ 80 ਸਾਲ ਦਾ ਬਜ਼ੁਰਗ ਵੀ ਨਹੀਂ ਯਾਦ ਰੱਖ ਸਕਿਆ। ਭਾਈ ਗੁਰਦਾਸ, ਤੁਸਾਂ ਬੈਠ ਕੇ ਗੁਰੂ ਅਰਜਨ ਪਾਤਸ਼ਾਹ ਦੀ ਗੋਦ ਵਿੱਚ ਉਹ ਬਾਣੀ ਲਿਖੀ, ਜਿਸ ਬਾਣੀ ਨੂੰ ਗ੍ਰਹਿਸਤੀ ਬੰਦਾ ਆਪਣੇ ਬੱਚੇ ਦਾ ਜਦੋਂ ਆਨੰਦ ਕਾਰਜ ਕਰਦਾ ਹੈ ਤੇ ਲਾਵਾਂ ਪੜ੍ਹਦਾ ਹੈ, ਲਾਵਾਂ ਪੜ੍ਹਾਉਂਦਾ ਹੈ, ਉਹ ਲਾਵਾਂ ਦਾ ਪਾਠ ਵੀ ਭਾਈ ਗੁਰਦਾਸ ਜੀ ਨੇ ਆਪਣੇ ਹੱਥੀਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਏਗਾ, ਆਦਿ ਬੀੜ ਵਿੱਚ। ਉਸ ਭਾਈ ਗੁਰਦਾਸ ਜੀ ਦੇ ਨਾ ਚਾਚੇ ਦਾ ਪਤਾ, ਨਾ ਤਾਏ ਦਾ ਪਤਾ, ਨਾ ਪਿਤਾ ਦਾ ਪਤਾ, ਨਾ ਮਾਂ ਦਾ ਪਤਾ। ਜਿਸ ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹਿਆਂ ਪੁੱਤ ਨੇ, ਨੂੰਹ ਨੇ ਆਗਿਆਕਾਰੀ ਬਣਨਾ ਹੈ। ਜਿਸ ਗੁਰਦਾਸ ਮਾਨ ਦੇ ਗਾਣਿਆਂ ਨੇ ਇਹ ਸਿੱਖਿਆ ਦਿੱਤੀ ਹੈ ਕਿ 12 ਸਾਲ ਕਿਸੇ ਲੜਕੀ ਬਦਲੇ ਮੱਝਾਂ ਕਿਵੇਂ ਚਾਰੀਦੀਆਂ ਏ, ਇਹ ਨੌਜਵਾਨ ਵੀ ਸੁਣਨਾ ਚਾਹੁੰਦਾ ਹੈ, ਬਜ਼ੁਰਗ ਵੀ ਸੁਣਨਾ ਚਾਹੁੰਦਾ ਹੈ, ਸਮਾਜ ਦੀ ਪੀੜ੍ਹੀ ਵੀ ਸੁਣਨਾ ਚਾਹੁੰਦੀ ਹੈ। ਪਰ ਭਾਈ ਗੁਰਦਾਸ ਜੀ ਦੀ ਕਬਿੱਤ ਤੇ ਵਾਰ ਅੱਜ ਗੁਰਦਾਸ ਮਾਨ ਦੀਆਂ ਡਿਸਕਾਂ ਤੇ ਘਰੋਂ ਮਿਲ ਜਾਣਗੀਆਂ, ਭਾਈ ਗੁਰਦਾਸ ਜੀ ਦੇ ਕਬਿੱਤ ਤੇ ਵਾਰਾਂ ਸਿੱਖ ਦੇ ਘਰੋਂ ਲੱਭਣੇ ਮੁਸ਼ਕਲ ਨੇ, ਮੁਸ਼ਕਲ ਨੇ ਲੱਭਣੇ, ਨਹੀਂ ਲੱਭਣਗੇ। ਭਾਈ ਗੁਰਦਾਸ ਜੀ ਦਾ ਨਾਂ ਪੁੱਛਿਆ ਜਾਂਦਾ ਹੈ, ਕੌਣ ਸੀ ਭਾਈ ਗੁਰਦਾਸ? ਜਿਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਨਮਸਕਾਰ ਕਰ ਰਹੇ ਹਾਂ, ਸਭ ਤੋਂ ਪਹਿਲਾਂ ਲਿਖਣ ਵਾਲੇ ਸਨ ਭਾਈ ਗੁਰਦਾਸ ਇਸ ਬਾਣੀ ਨੂੰ। ਗੁਰੂ ਅਮਰਦਾਸ ਜੀ ਦੇ ਭਤੀਜੇ ਸਨ ਸਕੇ ਗੁਰੂ ਭਾਈ ਗੁਰਦਾਸ। ਗੁਰੂ ਅਰਜਨ ਪਾਤਸ਼ਾਹ ਜੀ ਦੇ ਰਿਸ਼ਤੇ ਵਜੋਂ ਮਾਮਾ ਜੀ ਸਨ ਭਾਈ ਗੁਰਦਾਸ। ਭਾਈ ਗੁਰਦਾਸ ਤੇ ਬਾਬਾ ਬੁੱਢਾ ਜੀ ਦੀ ਰਹਿਨੁਮਾਈ ਹੇਠ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਿੱਖਿਆ ਪ੍ਰਾਪਤ ਕੀਤੀ ਸੀ। ਤੇ ਭਾਈ ਗੁਰਦਾਸ ਉਹ ਮਹਾਨ ਵਿਅਕਤੀ ਹੈ ਜਿਹੜੇ ਕਾਂਚੀ ਦੀ ਧਰਤੀ ਤੇ ਉੱਚੇ ਉੱਚੇ ਬ੍ਰਾਹਮਣ ਆਪਣੀ ਫਿਲਾਸਫੀ ਦੇ ਨਾਲ ਦੁਨੀਆ ਨੂੰ ਪਿੱਛੇ ਲਾਉਂਦੇ ਸਨ। ਜੇ ਉਹ ਪਹਿਲੀ ਵਾਰ ਕਿਸੇ ਤੋਂ ਹਾਰੇ ਸਨ, ਉਹਨਾਂ ਨੇ ਆਪਣੇ ਹੱਥ ਖੜ੍ਹੇ ਕੀਤੇ ਸਨ ਕਿ ਅਸੀਂ ਆਪਣੇ ਮਤ ਮਤਾਂਤਰ, ਵੇਦ ਸ਼ਾਸਤਰ ਥੱਲੇ ਰੱਖਦੇ ਹਾਂ, ਤੇ ਉਹਨਾਂ ਦੇ ਹੱਥ ਖੜ੍ਹੇ ਕਰਾਉਣ ਵਾਲਾ ਕੋਈ ਹੋਰ ਨਹੀਂ ਸੀ, ਭਾਈ ਸਾਹਿਬ ਭਾਈ ਗੁਰਦਾਸ ਜੀ ਸਨ। ਕਾਂਚੀ ਦੀ ਧਰਤੀ ਤੇ ਸਿੱਖਾਂ ਨੂੰ ਸਾਡੀ ਸਿੱਖੀ ਦੀ ਗੱਲ ਕਾਂਚੀ ਦੇ ਬ੍ਰਾਹਮਣਾਂ ਤੱਕ ਪਹੁੰਚਾਉਣ ਵਾਲਾ ਕੋਈ ਹੋਰ ਮਹਾਨ ਵਿਅਕਤੀ ਨਹੀਂ ਸੀ, ਉਹ ਭਾਈ ਸਾਹਿਬ ਭਾਈ ਗੁਰਦਾਸ ਜੀ ਸਨ, ਜਿਨ੍ਹਾਂ ਨੇ ਸਾਡੇ ਵਿੱਚ ਇੱਕ ਸੋਚ ਪਾਈ, ਇੱਕ ਵਿਚਾਰ ਪਾਈ, ਇੱਕ ਜਾਗਰਤੀ ਲਿਆਂਦੀ। ਉਹ ਜਾਗਰਤੀ ਅੱਜ ਸਾਡੇ ਸਮਾਜ ਵਿੱਚੋਂ ਹੌਲੀ ਹੌਲੀ ਅਲੋਪ ਹੋ ਗਈ। ਉਸ ਭਾਈ ਗੁਰਦਾਸ ਜੀ ਦੇ ਕਬਿੱਤ ਤੇ ਵਾਰਾਂ ਹਨ। ਅਕਾਲ ਤਖਤ ਵੱਲੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਵਿੱਚ ਬਾਕਾਇਦਾ ਲਿਖਿਆ ਹੈ, ਕਬਿੱਤ ਤੇ ਵਾਰਾਂ ਬਾਣੀ ਦੀ ਵਿਆਖਿਆ ਵਿੱਚ ਭਾਈ ਗੁਰਦਾਸ ਜੀ ਦੇ ਵਰਤੇ ਜਾ ਸਕਦੇ ਹਨ। ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ, ਉਸ ਤੋਂ ਇਲਾਵਾ ਕੋਈ ਵੀ ਵੱਡੇ ਤੋਂ ਵੱਡਾ ਮਨੁੱਖ ਆ ਜਾਏ ਤੇ ਇੱਕ ਗੱਲ ਦਾ ਖਿਆਲ ਰੱਖਣਾ, ਉਹਦੇ ਵੱਲੋਂ ਆਪਣੀ ਗਾਈ ਹੋਈ ਕਵਿਤਾ ਤੇ ਹੋ ਸਕਦੀ ਹੈ। ਵੱਡੇ ਤੋਂ ਵੱਡਾ ਮਨੁੱਖ ਕੋਈ ਚਿਮਟਿਆਂ ਨਾਲ ਗਾਵੇ, ਕੋਈ ਹਾਰਮੋਨੀਏ ਨਾਲ ਗਾਵੇ, ਉਹ ਕਵਿਤਾ ਤੇ ਗਾ ਸਕਦਾ ਹੈ, ਪਰ ਜੇ ਗੁਰਬਾਣੀ ਦੀ ਗੱਲ ਹੈ ਤੇ ਉਹ ਕੇਵਲ ਤੇ ਕੇਵਲ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਹਨ। ਉਹ ਸ਼ਬਦਾਂ ਦਾ ਗਾਇਨ ਕਰਨ ਵਾਲਾ ਹੀ ਕੀਰਤਨ ਹੋ ਸਕਦਾ ਹੈ। ਬਾਕੀ ਜਿਤਨਾ ਵੀ ਸਮਾਜ ਵਿੱਚ ਗਾਇਆ ਜਾ ਰਿਹਾ ਹੈ, ਜਿਹੜੇ ਬਾਣੀ ਤੋਂ ਬਾਹਰ ਜਾ ਕੇ, ਉਹ ਕਵਿਤਾਵਾਂ ਦਾ ਰੂਪ ਹੋ ਸਕਦਾ ਹੈ, ਪਰ ਬਾਣੀ ਕੇਵਲ ਤੇ ਕੇਵਲ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹਨ। ਪਰ ਅੱਜ ਸਮਾਜ ਨੂੰ ਇਸ ਗੱਲ ਦੀ ਸਮਝਣ ਦੀ ਲੋੜ ਹੈ। ਹੁਣ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹਨ, ਬੰਦਾ ਚੌਂਕ ਵਿੱਚ ਖਲੋ ਕੇ ਰਸਤਾ ਪੁੱਛੀ ਜਾਵੇ, ਰਸਤਾ ਪੁੱਛਣ ਨਾਲ ਤੇ ਪਹੁੰਚੇਗਾ ਨਹੀਂ, ਉਹਨੂੰ ਉਹ ਕਦਮ ਪੁੱਟਣੇ ਪੈਣਗੇ। ਕਹਿੰਦੇ, "ਪੂਛਤ ਹੈ ਬੈਦ ਖਾਦ ਔਖਦ ਨਾ ਸੰਜਮ ਸੇ, ਕੈਸੇ ਮਿਟੇ ਰੋਗ ਸੁਖ ਸਹਿਜ ਸਮਾਈਐ।" ਦੂਸਰੀ ਉਦਾਹਰਨ, ਬੰਦਾ ਬਿਮਾਰ ਹੈ, ਬੰਦੇ ਨੂੰ ਖਾਂਸੀ ਲੱਗੀ ਹੈ, ਡਾਕਟਰ ਕੋਲ ਗਿਆ, "ਡਾਕਟਰ ਸਾਹਿਬ, ਖਾਂਸੀ ਆ ਰਹੀ ਹੈ।" ਡਾਕਟਰ ਸਾਹਿਬ ਨੇ ਦਵਾਈ ਦੇ ਦਿੱਤੀ, ਕੁਝ ਪਰਹੇਜ਼ ਆਖਿਆ, ਖਾਂਸੀ ਦੇ ਨਾਲ ਕੁਝ ਪਰਹੇਜ਼ ਆਖਿਆ ਵੀ ਆਹ ਚੀਜ਼ਾਂ, ਖੱਟੀਆਂ ਚੀਜ਼ਾਂ ਨਹੀਂ ਖਾਣੀਆਂ, ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਖੱਟਾ ਚੀਜ਼ ਨਹੀਂ ਖਾਣੀ, ਇਸ ਚੀਜ਼ ਤੋਂ ਪਰਹੇਜ਼ ਆਖਿਆ। ਪਰ ਬੰਦੇ ਨੇ ਕੀ ਕੀਤਾ? ਜੇ ਉਹ ਵਿਅਕਤੀ ਦਵਾਈ ਲਿਆ ਕੇ ਸਰਹਾਣੇ ਰੱਖ ਦੇਵੇ, ਠੰਡਾ ਪਾਣੀ ਵੀ ਪੀ ਲਵੇ, ਖੱਟੀ ਵਸਤੂ ਵੀ ਖਾ ਲੈ, ਤਲਿਆ ਪਦਾਰਥ ਵੀ ਖਾ ਲੈ, ਤੇ ਕੀ ਆਖੇਗਾ ਭਲਾ ਸਵੇਰੇ ਉੱਠ ਕੇ? ਸਵੇਰੇ ਉੱਠ ਕੇ ਡਾਕਟਰ ਸਾਹਿਬ ਕੋਲ ਜਾਏਗਾ, "ਡਾਕਟਰ ਸਾਹਿਬ, ਦਵਾਈ ਖਾਧੀ ਹੈ, ਅਸਰ ਕੋਈ ਨਹੀਂ ਹੋਇਆ।" ਤੇ ਡਾਕਟਰ ਸਾਹਿਬ ਅਗਲੀ ਗੱਲ ਪੁੱਛਣਗੇ ਨਾ, ਕਹਿੰਦੇ, "ਪਰਹੇਜ਼ ਕੀਤਾ ਹੈ?" ਤੇ ਬੰਦਾ ਸਿਰ ਨੀਵਾਂ ਕਰੇਗਾ, ਕਹਿੰਦੇ, "ਜੀ ਪਰਹੇਜ਼ ਨਹੀਂ ਕੀਤਾ, ਜੋ ਤੁਸੀਂ ਆਖਿਆ ਸੀ ਸਾਰਾ ਕੁਝ ਖਾ ਲਿਆ।" ਜਿਸ ਮਹਾਨ ਸਤਿਗੁਰ ਦੀ ਗੋਦ ਵਿੱਚ ਬੈਠੇ ਆ, ਇਹ ਸਾਨੂੰ ਕੁਝ ਦਵਾਈ ਦਿੰਦੇ ਹਨ ਤੇ ਨਾਲ ਪਰਹੇਜ਼ ਦੱਸਦੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਨੇ ਸਾਨੂੰ ਕੁਝ ਗਿਆਨ ਦਿੱਤਾ, ਪਰਹੇਜ਼ ਕੀ ਦੱਸਿਆ? ਧਿਆਨ ਦੇ ਕੇ ਸੁਣਨਾ, ਸਿੱਖ ਰਹਿਤ ਮਰਿਆਦਾ ਵਿੱਚ ਬਕਾਇਦਾ ਲਿਖਿਆ ਹੈ, ਸਿੱਖ ਨੇ, ਉਹ ਸਿੱਖ ਬਹੁਵਚਨ ਹੈ, ਸਿੱਖ ਦਾ ਅਰਥ ਇਸਤਰੀ ਵੀ ਤੇ ਸਿੱਖ ਦਾ ਅਰਥ ਮਰਦ ਵੀ। ਸਿੱਖ ਨੇ ਪਰਤਨਗਾਮੀ ਨਹੀਂ ਹੋਣਾ, ਇਹ ਪਰਹੇਜ਼ ਹੈ। ਪਰਤਨਗਾਮੀ ਮੀਨ ਇੱਕ ਮਨੁੱਖ ਵਾਸਤੇ ਵੱਡੀ ਮਾਂ ਹੈ, ਬਰਾਬਰ ਦੀ ਭੈਣ ਹੈ ਤੇ ਛੋਟੀ ਉਹਦੀ ਧੀਆਂ ਸਮਾਨ ਹੈ। ਇੱਕ ਔਰਤ ਵਾਸਤੇ ਵੱਡਾ ਪਿਤਾ ਸਮਾਨ ਹੈ, ਬਰਾਬਰ ਦਾ ਭਰਾ ਸਮਾਨ ਹੈ, ਛੋਟਾ ਪੁੱਤਰ ਸਮਾਨ ਹੈ। ਇਹ ਪਰਹੇਜ਼ ਹੈ। ਕੌਮ ਨੇ ਨਹੀਂ ਕੀਤਾ, ਦੁਨੀਆ ਨੇ ਨਹੀਂ ਕੀਤਾ। ਅੱਜ ਹਰ ਹਸਪੀਟਲ ਦੇ ਬਾਹਰ ਲਿਖ ਕੇ ਲਾਇਆ, ਏਡਜ਼ ਲਾ ਇਲਾਜ ਹੈ, ਇਹਦਾ ਕੋਈ ਇਲਾਜ ਨਹੀਂ। ਇਸ ਬਿਮਾਰੀ ਦਾ ਹੱਲ ਗੁਰਦੇਵ ਪਿਤਾ ਜੀ ਨੇ ਕਿਤਨੀ ਦੇਰ ਪਹਿਲਾਂ ਕਹਿ ਦਿੱਤਾ ਹੈ। ਇਸ ਬਿਮਾਰੀ ਤੋਂ ਬਚ ਕੇ ਰਹਿਣਾ ਹੈ, ਇਸ ਬਿਮਾਰੀ ਤੋਂ ਆਪਣੇ ਕਿਰਦਾਰ, ਕਰੈਕਟਰ ਨੂੰ ਉੱਚਾ ਚੱਕ ਕੇ ਰੱਖਣਾ ਹੈ। ਸਾਨੂੰ ਇਹਨਾਂ ਚੀਜ਼ਾਂ ਤੋਂ ਸਮਝਾਇਆ, ਬੁਰਾਈਆਂ ਤੋਂ ਰੋਕਿਆ, ਹੋੜ ਕੇ ਪਾਸੇ ਕੀਤਾ। ਹੇ ਸੰਸਾਰ ਦੇ ਵਿਅਕਤੀ, ਜੇ ਇਹਨਾਂ ਚੀਜ਼ਾਂ ਤੋਂ ਬਚ ਜਾਏਗਾ, ਇੱਕ ਦਿਨ ਤੂੰ ਰੱਬ ਦੀ ਮੰਜ਼ਿਲ ਤੈਅ ਕਰ ਲਵੇਂਗਾ, ਤੇਰੇ ਤੇ ਰੱਬ ਵਿੱਚ ਕੋਈ ਫਰਕ ਨਹੀਂ ਰਹੇਗਾ। ਪਰ ਪਰਹੇਜ਼ ਨਹੀਂ ਕੀਤਾ, ਦੁੱਖ ਕੌਣ ਪਾ ਰਿਹਾ ਹੈ? ਅੱਜ ਦਾ ਵਿਚਾਰ ਅਧੀਨ ਸ਼ਬਦ, ਜਿਸ ਦਾ ਪਾਠ ਵੀ ਤੁਸੀਂ ਸਵੇਰੇ ਸਰਵਣ ਕੀਤਾ ਹੋਏਗਾ, ਅਸਾੜ ਤਪੰਦਾ ਤਿਸ ਲੱਗੈ। ਮਾਝ ਰਾਗ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਅੰਕ 133 ਉੱਪਰ ਸੁਭਾਇਮਾਨ ਇਹ ਪਾਵਨ ਵਿਚਾਰ ਅਧੀਨ ਸ਼ਬਦ। ਅਸਾੜ, ਅਸਾੜ ਦਾ ਅਰਥ ਕੀ? ਹਾੜ ਦਾ ਮਹੀਨਾ। ਤਪੰਦਾ ਤਿਸ ਲੱਗੈ, ਕਿਹਨੂੰ? ਹਰ ਨਾਹ ਨਾ ਜਿਨ੍ਹਾਂ ਪਾਸ। ਅਗਲੀ ਤੁਕ ਬੜੀ ਪਿਆਰੀ ਹੈ, ਜਗ ਜੀਵਨ ਪੁਰਖ ਤਿਆਗ ਕੈ। ਜਗਤ ਨੂੰ ਜੀਵਨ ਕੌਣ ਦੇ ਰਿਹਾ ਹੈ? ਰੱਬ, ਪਰਮੇਸ਼ਰ, ਅਕਾਲ ਪੁਰਖ। ਜਗਤ ਨੂੰ ਜੀਵਨ ਦੇਣ ਵਾਲਾ ਨਿਰੰਕਾਰ ਪ੍ਰਮਾਤਮਾ ਨੂੰ ਤਿਆਗ ਕੇ ਮਾਣਸ ਸੰਧੀ ਆਸ। ਸੰਸਾਰ ਦੇ ਵਿਅਕਤੀ ਨੇ ਰੱਬ ਨੂੰ ਛੱਡ ਕੇ ਬੰਦਿਆਂ ਦੀਆਂ ਆਸਾਂ ਲਾ ਲਈਆਂ ਹਨ। ਬੰਦਿਆਂ ਤੇ ਦੁਆਰਿਆਂ ਤੇ ਮੱਥੇ ਟੇਕ ਰਿਹਾ ਹੈ, ਬੰਦਿਆਂ ਕੋਲੋਂ ਸ਼ਾਂਤੀ ਲੱਭਦਾ ਪਿਆ ਹੈ, ਬੰਦਿਆਂ ਕੋਲੋਂ ਦੁੱਖ ਕਟਾਉਣ ਦੀ ਗੱਲ ਸਿੱਖ ਰਿਹਾ ਪਿਆ ਹੈ। ਤੇ ਪਾਤਸ਼ਾਹ ਜੀ ਕੀ ਕਹਿੰਦੇ ਆ? ਕਹਿੰਦੇ, ਜਿਸ ਮਨੁੱਖ ਪੈ ਕਰੋ ਬੇਨੰਤੀ, ਸੋ ਆਪਣੇ ਹੀ ਦੁੱਖ ਭਰਿਆ। ਇੱਥੇ ਜਿਸ ਦਾ ਅਰਥ ਬਹੁਵਚਨ ਹੈ। ਕਿਸੇ ਵੀ ਬੰਦੇ ਕੋਲ ਆਪਣਾ ਦੁੱਖ ਰੋਣ ਜਾਓ, ਉਹ ਤੁਹਾਡੇ ਦੁੱਖ ਸੁਣਨ ਤੋਂ ਪਹਿਲਾਂ ਆਪਣੇ ਦੁੱਖਾਂ ਨਾਲ ਭਰਿਆ ਪਿਆ ਹੈ। ਕਹਿੰਦੇ, ਜਿਸ ਮਨੁੱਖ ਪੈ ਕਰੋ ਬੇਨੰਤੀ, ਸੋ ਆਪਣੇ ਦੁੱਖ ਭਰਿਆ। ਪਾਰ ਬ੍ਰਹਮ ਜਿਨ ਹਿਰਦੇ ਅਰਾਧਿਆ, ਤਿਨ ਭਉ ਸਾਗਰ ਤਰਿਆ। ਕਹਿੰਦੇ, ਜਿਸ ਮਨੁੱਖ ਦੇ ਕੋਲ ਆਪਣੀ ਵੇਦਨਾ ਰੋਣ ਜਾਓਗੇ, ਦੁੱਖ ਰੋਣ ਜਾਓਗੇ, ਉਹ ਤੇ ਸਾਡੇ ਦੁੱਖਾਂ ਤੋਂ ਸੁਣਨ ਤੋਂ ਪਹਿਲਾਂ ਆਪਣੇ ਦੁੱਖਾਂ ਨਾਲ ਭਰਿਆ ਹੋਇਆ ਹੈ। ਹੁਣ ਬੰਦਾ ਬੰਦਿਆਂ ਕੋਲ ਦੁੱਖ ਰੋ ਰਿਹਾ ਜਾ ਕੇ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਖਿਆ ਏ, ਸਤਿਗੁਰੂ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਜਗ ਜੀਵਨ ਪੁਰਖ ਤਿਆਗ ਕੇ ਮਾਣਸ ਸੰਧੀ ਆਸ। ਆਸ ਲਾਈ ਮਨੁੱਖ ਤੇ, ਆਪਣੇ ਆਪ ਨੂੰ ਜੀਵਨ ਦਾ ਆਧਾਰ ਕੋਈ ਮਨੁੱਖ ਬਣਾ ਲਿਆ ਤੇ ਮਨੁੱਖਾਂ ਦੇ ਕੋਲ ਜਾਣਾ ਸ਼ੁਰੂ ਕਰ ਦਿੱਤਾ। ਸੱਚ ਜਾਣਨਾ, ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉੱਤੇ ਵਿਸ਼ਵਾਸ ਹੋਏਗਾ, ਵੱਡੇ ਤੋਂ ਵੱਡਾ ਕੋਈ ਪੈਗੰਬਰ, ਕੋਈ ਔਲੀਆ ਵੀ ਪ੍ਰਗਟ ਹੋ ਜਾਏ, ਵਿਚਾਰਵਾਨ ਸਿੱਖ ਉੱਥੇ ਨਹੀਂ ਜਾਏਗਾ।